ਚੈਨਲਾਂ ਤੇ ਜੇ ਗੱਲ ਕਰ ਲਈਏ, ਬੜੇ ਸਾਰੇ ਵੀਜ਼ੇ ਤਾਂ ਬੰਦ ਕਰਤੇ ਕਨੇਡਾ ਨੇ, ਸਪਾਊਸ ਵੀਜ਼ਾ ਬੰਦ ਹੋ ਗਿਆ, ਵਰਕ ਪਰਮਿਟ ਮਿਲ ਨਹੀਂ ਰਿਹਾ ਗਾ। ਆ ਰਹੇ ਆ ਵੀਜ਼ੇ?
ਇਦਾਂ ਦਾ ਕੋਈ ਵੀ ਇੱਕ ਪਰਸੈਂਟ ਇਸ਼ੂ ਨਹੀਂ ਹੈਗਾ। ਬਾਹਲੀ ਲੰਮੀ ਗੱਲ ਆਪਾਂ ਨਹੀਂ ਕਰਦੇ, ਆਪਾਂ ਵਿਦ ਪ੍ਰੂਫ ਜਿਹੜਾ ਹੈਗਾ ਤੁਹਾਨੂੰ ਕੁਝ ਚੀਜ਼ਾਂ ਦਿਖਾਉਣੇ ਆ। ਬਹੁਤ ਸਾਰੇ ਅਸੀਂ ਇਦਾਂ ਦੇ ਪ੍ਰੂਫ ਦਿਖਾ ਸਕਦੇ ਹਾਂ ਕਿ ਕੈਨੇਡਾ ਅਜੇ ਵੀ ਅਪਰੂਵਲ ਦੇ ਰਿਹਾ। ਸਿਰਫ ਕੀ ਹੈਗਾ ਕਿ ਬਹੁਤ ਸਾਰੇ ਇਦਾਂ ਦੇ ਕੁਝ ਚੈਨਲ ਹੁੰਦੇ ਆ ਜਿਹੜੇ ਨੈਗੇਟਿਵ ਨਿਊਜ਼ ਨੂੰ ਬਹੁਤ ਪ੍ਰਮੋਟ ਕਰਦੇ ਆ। ਇਦਾਂ ਦਾ ਕੁਝ ਨਹੀਂ ਹੈਗਾ। ਅਸੀਂ ਇਹੀ ਚੀਜ਼ ਬਰੀਫ ਕਰਨਾ ਚਾਹੁੰਦੇ ਆ ਕਿ ਬਹੁਤ ਸਾਰੇ ਰੂਲ ਰੈਗੂਲੇਸ਼ਨ ਜਿਹੜੇ ਹੈਗੇ ਆ ਚੇਂਜ ਹੋਣ ਦੀ ਨਿਊਜ਼ ਦੇਖਦੇ ਹੋ, ਕਿਸੇ ਚੰਗੇ ਇਮੀਗ੍ਰੇਸ਼ਨ ਵਾਲੇ ਕੋਲੇ ਜਾਓ ਜਿਹੜਾ ਘੱਟੋ ਘੱਟ ਪੰਜ ਸੱਤ ਸਾਲਾਂ ਤੋਂ ਕੰਮ ਕਰਦਾ ਹੋਵੇ, ਜਿਹਨੇ ਹੁਣ ਤੱਕ ਵੀਜ਼ੇ ਲਏ ਹੋਣ, ਉਹ ਜਸਟੀਫਾਈ ਕਰਕੇ ਦੇਵੇ ਵੀ ਐਕਚੁਅਲ 'ਚ ਨਿਊਜ਼ ਹੈ ਕੀ ਆ। ਜੇ ਕੋਈ ਬੰਦਾ ਇਹ ਕਹਿੰਦਾ ਕਿ ਕੈਨੇਡਾ ਦੇ ਵਿੱਚ ਭੁੱਖਮਰੀ ਆ ਜਾਂ ਕੈਨੇਡਾ ਦੇ ਵਿੱਚ ਬਹੁਤ ਬੁਰਾ ਹਾਲ ਹੋ ਗਿਆ, ਰਿਸੈਸ਼ਨ ਹਰ ਮੁਲਕ 'ਚ ਹੀ ਚੱਲਦਾ ਰਹਿੰਦਾ, ਅਪ ਡਾਊਨ ਹਰ ਮੁਲਕ 'ਚ ਹੀ ਚੱਲਦਾ ਰਹਿੰਦਾ, ਪਰ ਕੈਨੇਡਾ ਵਰਗਾ ਪੀਆਰ ਦਾ ਪ੍ਰੋਸੈਸ ਕਿਸੇ ਮੁਲਕ ਕੋਲੇ ਅਜੇ ਤੱਕ ਹੈ ਨਹੀਂਗਾ। ਆਉਣ ਵਾਲੇ ਟਾਈਮ 'ਚ ਕੀ ਹੋਊਗਾ, ਕੀ ਨਹੀਂ ਹੋਊਗਾ, ਉਹ ਭਵਿੱਖਬਾਣੀ ਨਹੀਂ ਕਰ ਸਕਦੇ, ਬਟ ਅੱਜ ਦੀ ਡੇਟ ਦੇ ਵਿੱਚ ਜੇ ਪੀਆਰ ਨੂੰ ਦੇਖੀਏ, ਸੈਟਲਮੈਂਟ ਨੂੰ ਦੇਖੀਏ, ਤਾਂ ਕੈਨੇਡਾ ਦੇ ਵਿੱਚ ਬਹੁਤ ਸਾਰੀਆਂ ਅੱਜ ਪੋਜ਼ਿਟਿਵ ਚੀਜ਼ਾਂ ਹੈ। ਦੇਖੋ, ਜੇ ਤੁਹਾਡੇ ਕੋਈ ਵੀਹ ਰਿਸ਼ਤੇਦਾਰ ਗਏ ਆ ਜਾਂ ਦਸ ਰਿਸ਼ਤੇਦਾਰ ਗਏ, ਕਿੰਨੇ ਪਰਸੈਂਟ ਲੋਕ ਵਾਪਸ ਆ ਗਏ?
ਤਾਂ ਉਹ
ਕੋਈ ਬੰਦਾ ਵਾਪਸ ਆਇਆ ਉੱਥੋਂ? ਇੱਕ ਵੀ ਬੰਦਾ ਵਾਪਸ ਆਇਆ ਦਿਖਾ ਦਿਓ। ਹਾਂ, ਹੋ ਸਕਦਾ ਵੀ ਆਪਣੀ ਆਹ ਵੀਡੀਓ ਕੈਨੇਡਾ ਬੈਠਾ ਕੋਈ ਬੰਦਾ ਦੇਖ ਕੇ ਕਮੈਂਟ ਕਰ ਦੇ ਕਿ ਤੁਸੀਂ ਲੋਕਾਂ ਨੂੰ ਫਸਾ ਰਹੇ ਹੋ, ਤੁਸੀਂ ਲੋਕਾਂ ਨੂੰ ਗੁੰਮਰਾਹ ਕਰ ਰਹੇ ਹੋ, ਬਟ ਤੁਸੀਂ ਪ੍ਰੂਫ ਦੇ ਦਿਓ ਕਿ ਤੁਸੀਂ ਇੰਡੀਆ ਆ ਜਾਓ, ਇੰਡੀਆ ਆ ਕੇ ਦੱਸੋ ਵੀ ਮੈਂ ਇੰਡੀਆ ਆ ਗਿਆ। ਜੇ ਕੋਈ ਬੰਦਾ ਮੇਰੇ ਹਿਸਾਬ ਨਾਲ ਵਾਪਸ ਆਇਆ ਹੋਊਗਾ ਤਾਂ ਉਹਦੀ ਖੁਸ਼ੀ ਨਾਲ ਆਇਆ ਹੋਊਗਾ। ਉਹ ਉਹਦਾ ਇੰਡੀਆ ਦੇ ਵਿੱਚ ਵੈਲ ਸੈਟਲਡ ਫੈਮਿਲੀ ਹੋਊਗੀ, ਉਹਨੇ ਆ ਕੇ ਕੋਈ ਇੰਡੀਆ ਦੇ ਵਿੱਚ ਕਾਰੋਬਾਰ ਜਾਂ ਇੰਡੀਆ ਦੇ ਵਿੱਚ ਆ ਕੇ ਉਹਨੇ ਕੋਈ ਬਿਜ਼ਨਸ ਜਾਂ ਉਹਦਾ ਕੋਈ ਜੌਬ ਦੇ ਕੋਈ ਡਾਕੂਮੈਂਟ ਨਿਕਲ ਆਏ ਹੋਣਗੇ ਤਾਂ ਆ ਗਿਆ ਹੋਊਗਾ। ਉਹ ਵੀ ਪੰਜ ਸੱਤ ਸੌ ਪਿੱਛੇ ਕੋਈ ਇੱਕ ਅੱਧਾ ਬੰਦਾ ਆ ਗਿਆ ਹੋਊਗਾ, ਬਟ ਤੁਸੀਂ ਦੱਸ ਦਿਓ ਕਿ ਕੋਈ ਬੰਦਾ ਇੰਡੀਆ ਦੇ ਵਿੱਚ ਅੱਜ ਤੱਕ ਵਾਪਸ ਆਇਆ? ਨਾ ਹੀ ਆਉਣ ਵਾਲੇ ਟਾਈਮ 'ਚ ਆਉਣਾ ਕਿਸੇ ਨੇ ਵਾਪਸ।
ਸਤਿ ਸ਼੍ਰੀ ਅਕਾਲ ਪੰਜਾਬੀਓ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ। ਹਰ ਵਾਰ ਜਦੋਂ ਵੀ ਕੈਨੇਡਾ ਦੇ ਕੁਝ ਰੂਲ ਚੇਂਜ ਹੁੰਦੇ ਆ ਜਾਂ ਪੰਜਾਬ ਦੇ ਇਮੀਗ੍ਰੇਸ਼ਨ ਸੈਂਟਰ ਜੋ ਅੱਜਕੱਲ ਨਿਊਜ਼ ਦੇ ਉੱਤੇ ਚੱਲ ਰਿਹਾ ਖਾਲੀ ਹੋ ਗਏ ਆ, ਸਰਕਾਰੀ ਕਾਲਜਾਂ ਦੇ ਵਿੱਚ ਐਡਮਿਸ਼ਨਾਂ ਵਧ ਗਈਆਂ, ਉਹ ਸਾਰੇ ਮਸਲੇ ਨੂੰ ਲੈ ਕੇ ਆਪਾਂ ਇਮੀਗ੍ਰੇਸ਼ਨ ਸੈਂਟਰ ਦੇ ਜੋ ਮਾਲਕ ਹੈ ਜਾਂ ਐਮਡੀ ਕਹਿ ਲਓ, ਵੀਜ਼ਾ ਵੇਵ ਫਰੀਦਕੋਟ ਦੇ ਵਿੱਚ ਕਿਸੇ ਜਾਣ ਪਹਿਚਾਣ ਦੀ ਮੁਹਤਾਜ ਨਹੀਂ, ਸੰਸਥਾ ਲੰਮੇ ਸਮੇਂ ਤੋਂ ਕੰਮ ਕਰ ਰਹੀ ਹੈ ਸਟੂਡੈਂਟਸ ਲਈ।
ਉਹਦੇ ਐਮਡੀ ਹੈ ਸਿਮਰਜੀਤ ਸਿੰਘ ਭੁੱਲਰ, ਉਹ ਆਪਣੇ ਨਾਲ ਰਹਿਣਗੇ ਤੇ ਉਹਨਾਂ ਨਾਲ ਗੱਲਬਾਤ ਕਰਾਂਗੇ। ਹੋਰ ਭੁੱਲਰ ਸਾਹਿਬ, ਠੀਕ ਹੋ? ਪਹਿਲਾਂ ਤਾਂ ਵਿਦੇਸ਼ ਜਾ ਕੇ ਆਏ ਹੋ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਤੁਹਾਡਾ ਵੀ ਔਰ ਤੁਹਾਡੇ ਦੇਖਣ ਵਾਲੇ ਜਿਹੜੇ ਦਰਸ਼ਕ ਆ ਉਹਨਾਂ ਸਾਰਿਆਂ ਦਾ ਵੀ ਧੰਨਵਾਦ ਜੀ। ਔਰ ਬਹੁਤ ਵਧੀਆ ਰਹਿੰਦਾ ਜਦੋਂ ਅਸੀਂ ਕਿਤੇ ਬਾਹਰ ਜਾ ਕੇ ਆਉਣੇ ਆ, ਸਾਨੂੰ ਨਵੀਆਂ-ਨਵੀਆਂ ਚੀਜ਼ਾਂ ਸਿੱਖਣ ਨੂੰ ਮਿਲਦੀਆਂ ਔਰ ਬਹੁਤ ਸਾਰੇ ਜਿਹੜੇ ਰੂਲ ਨਵੇਂ ਇੰਪਲੀਮੈਂਟ ਹੁੰਦੇ ਉਹਨਾਂ ਬਾਰੇ ਬਰੀਫ ਜਾਣਕਾਰੀ, ਜਿਹੜੀ ਬਰੀਕੀ ਜਿਹੜੀ ਨੌਲੇਜ ਹੈਗੀ ਉਹ ਮਿਲਦੀ ਆ ਸਾਨੂੰ।
ਭੁੱਲਰ ਸਾਹਿਬ, ਕਨੇਡਾ ਨੇ ਕੀ ਰੂਲ ਚੇਂਜ ਕਰਤੇ ਆ ਇਹੋ ਜਿਹੇ ਜਿਹਦੇ ਕਰਕੇ ਕਹਿ ਰਹੇ ਆ ਵੀ ਬੱਚੇ ਬਹੁਤ ਜ਼ਿਆਦਾ ਘਟ ਗਏ ਆ, ਜਾ ਨਹੀਂ ਰਹੇ? ਤਾਂ ਪੰਜਾਬ ਦੇ ਇਮੀਗ੍ਰੇਸ਼ਨ ਜੋ ਨਿਊਜ਼ ਦੇ ਵਿੱਚ ਅੱਜ ਕੱਲ੍ਹ ਚੱਲ ਰਿਹਾ, ਖਾਲੀ ਹੋ ਗਏ ਆ, ਬੰਦ ਹੋ ਚੱਲੇ ਆ, ਕੰਮ ਨਹੀਂ ਹੈਗਾ।
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਇਹ ਹੈਗਾ ਕਿ ਜਿਹੜੇ ਇਮੀਗ੍ਰੇਸ਼ਨ ਦਫ਼ਤਰ ਕਹਿੰਦੇ ਜੀ ਬੰਦ ਹੋ ਗਿਆ ਜਾਂ ਕੰਮ ਘਟ ਗਿਆ, ਇਦਾਂ ਦੀ ਕੋਈ ਗੱਲ ਨਹੀਂ ਹੈਗੀ, ਕੰਮ ਸਲੋ ਹੋ ਗਿਆ। ਸਲੋ ਹੋਣ ਦਾ ਸਭ ਤੋਂ ਵੱਡਾ ਕਾਰਨ ਇਹ ਹੈ ਕਿ ਪਿਛਲੇ ਦੋ ਸਾਲ ਜਿਹੜਾ ਹੈਗਾ ਕੰਮ ਬਹੁਤ ਜ਼ਿਆਦਾ ਸੀਗਾ। ਕੋਵਿਡ ਦੇ ਵਿੱਚ ਜਿਹੜੀ ਬ੍ਰੇਕ ਲੱਗੀ ਸੀ, ਲੋਕ ਘਰਾਂ ਦੇ ਵਿੱਚ ਸੀਗੇ ਔਰ ਲੋਕਾਂ ਨੇ ਆਪਣਾ ਵੀਜ਼ਾ ਨਹੀਂ ਅਪਲਾਈ ਕਰ ਪਾਏ ਜਾਂ ਲੋਕ ਪੀਟੀਈ ਆਈਲੈਟਸ ਨਹੀਂ ਕਰ ਪਾਏ। ਉਹਦੇ ਕਰਕੇ ਉਸ ਤੋਂ ਬਾਅਦ ਜਿਹੜਾ ਉਹ ਬੈਕਲੌਗ ਜਿਹੜਾ ਸੀਗਾ ਇਮੀਗ੍ਰੇਸ਼ਨ ਆਫਿਸਾਂ ਦੇ ਵਿੱਚ ਤੇ ਉਹ ਬਹੁਤ ਜ਼ਿਆਦਾ ਸੀਗਾ, ਜਿਹਦੇ ਕਰਕੇ ਪਿਛਲੇ ਦੋ ਸਾਲ ਜਾਂ ਤਿੰਨ ਸਾਲ ਬਹੁਤ ਬੂਮ ਰਿਹਾ। ਹੁਣ ਜਿਹੜਾ ਆਹ ਸਾਲ ਚੱਲ ਰਿਹਾ ਦੋ ਹਜ਼ਾਰ ਚੌਵੀ, ਪਾਸ ਆਊਟ ਜਿਹੜੇ ਬੱਚੇ ਹੈਗੇ ਆ, ਦੋ ਹਜ਼ਾਰ ਚੌਵੀ ਦੇ ਵਿੱਚ ਆ ਕੇ ਪਿਛਲਾ ਬੈਕਲੌਗ ਜਿਹੜਾ ਹੈਗਾ ਉਹ ਕਲੀਅਰ ਹੋ ਗਿਆ। ਕੈਨੇਡਾ ਨੇ ਵੀ ਸੌ ਪਰਸੈਂਟ ਵੀਜ਼ਾ ਸਕਸੈਸ ਰੇਟ ਨਾਲ ਵੀਜ਼ਾ ਦਿੱਤਾ। ਜਿਹੜੇ ਲੋਕਾਂ ਨੇ ਆਸਟ੍ਰੇਲੀਆ ਜਾਣਾ ਸੀ ਉਹ ਆਸਟ੍ਰੇਲੀਆ ਚਲੇ ਗਏ, ਜਿਨ੍ਹਾਂ ਨੇ ਯੂਕੇ ਜਾਣਾ ਸੀ ਉਹ ਯੂਕੇ ਚਲੇ ਗਏ। ਦੋ ਹਜ਼ਾਰ ਚੌਵੀ ਦੇ ਵਿੱਚ ਸਿਰਫ ਚੌਵੀ ਪਾਸ ਆਊਟ ਬੱਚਾ ਮਾਰਕੀਟ ਦੇ ਵਿੱਚ ਨਿਕਲਿਆ। ਉਹਦੇ ਵਿੱਚ ਵੀ ਕੁਝ ਮਿਸ ਗਾਈਡੈਂਸ ਕਰਕੇ, ਕੈਨੇਡਾ ਦੀਆਂ ਕੁਝ ਇਸ ਤਰ੍ਹਾਂ ਦੀ ਨਿਊਜ਼ ਕਰਕੇ, ਜਿਹੜੀਆਂ ਐਕਚੁਅਲ ਦੇ ਵਿੱਚ ਨਿਊਜ਼ ਹੈ ਨਹੀਂ ਸੀ ਬਟ ਨਿਊਜ਼ ਬਣੀਆਂ, ਜਿਹਦੇ ਕਰਕੇ ਅਸੀਂ ਇੱਕ ਚੀਜ਼ ਚੰਗੀ ਮੰਨਦੇ ਆ ਕਿ ਇੰਡੀਆ ਦੇ ਜਿਹੜੇ ਗਵਰਨਮੈਂਟ ਕਾਲਜ ਹੈਗੇ ਆ ਉਹਨਾਂ ਦੇ ਵਿੱਚ ਐਡਮਿਸ਼ਨ ਵਧ ਗਈਆਂ।
ਹੂੰ
ਐਡਮਿਸ਼ਨ ਵਧਣ ਨਾਲ ਇਹ ਇੰਡਸਟਰੀ ਜਿਹੜੀ ਹੈਗੀ ਆ ਸਲੋ ਜ਼ਰੂਰ ਹੋ ਗਈ ਆ, ਬਟ ਲੌਂਗ ਟਾਈਮ ਚੱਲੂਗੀ। ਮਤਲਬ ਕੋਈ ਵੀ ਇੰਡਸਟਰੀ ਜਿਹੜੀ ਹੈਗੀ ਆ ਉਹ ਨੈਕਸਟ ਈਅਰ ਸਾਡੇ ਕੋਲੇ ਉਨੇ ਹੀ ਕੇਸ ਰਹਿਣਗੇ, ਉਸ ਤੋਂ ਅਗਲੇ ਸਾਲ ਵੀ ਉਨੇ ਹੀ ਕੇਸ ਰਹਿਣਗੇ। ਹੁਣ ਬਹੁਤ ਸਾਰੇ ਲੋਕ ਨੈਕਸਟ ਈਅਰ ਜਿਹੜਾ ਕੰਮ ਵਧੂਗਾ, ਇਹਦੇ ਨਾਲ ਉਹ ਵੀ ਕੰਮ ਵਧੂਗਾ। ਉਹਦਾ ਰੀਜ਼ਨ ਇਹ ਆ ਕਿ ਬਹੁਤ ਸਾਰੇ ਲੋਕ ਜਿਹੜੇ ਮਿਸਗਾਈਡ ਹੋ ਗਏ ਆ ਉਹ ਇੱਥੇ ਇੰਡੀਆ ਦੇ ਵਿੱਚ ਐਡਮਿਸ਼ਨ ਕਰਾ ਗਏ ਆ। ਬਹੁਤ ਸਾਰੇ ਲੋਕ ਐਡਮਿਸ਼ਨ ਛੱਡ ਕੇ ਵੀ ਵਿਦੇਸ਼ ਜਾਣਗੇ ਔਰ ਨਵੇਂ ਬੱਚੇ ਵੀ ਆਉਣਗੇ। ਕੰਮ ਘਟਣ ਦਾ ਰੀਜ਼ਨ ਇਹ ਆ ਕਿ ਜੇ ਅਸੀਂ ਦੇਖੀਏ ਫਰੀਦਕੋਟ ਦੇ ਵਿੱਚ ਇੱਕ ਐਵਰੇਜ ਇੱਕ ਹਜ਼ਾਰ ਬੱਚਾ ਸੀਗਾ, ਉਹਦੇ ਵਿੱਚੋਂ ਪੰਜਾਹ ਪਰਸੈਂਟ ਐਡਮਿਸ਼ਨ ਇੰਡੀਆ ਦੇ ਵਿੱਚ ਹੋ ਗਈ ਆ, ਪੰਜਾਹ ਪਰਸੈਂਟ ਜਿਹੜੀ ਐਡਮਿਸ਼ਨ ਹੈਗੀ ਆ ਉਹ ਬਾਹਰ ਲਈ ਰਹਿ ਗਈ ਆ।
ਹੂੰ ਬਿਲਕੁਲ ਹੂੰ
ਉਹ ਪੰਜਾਹ ਪਰਸੈਂਟ ਐਡਮਿਸ਼ਨ ਦੇ ਵਿੱਚੋਂ ਜਿਹੜੇ ਮੰਨ ਕੇ ਚੱਲਦੇ ਆ ਅਸੀਂ ਕਿ ਜੇ ਪੰਜ ਸੌ ਬੱਚਾ ਰਹਿ ਗਿਆ ਤਾਂ ਚਾਰ ਸੌ ਬੱਚਾ ਜਿਹੜਾ ਹੈਗਾ C B S E ਜਾਂ I C I board ਨਾਲ ਰਿਲੇਟਡ ਸੀਗਾ, ਪੰਜਾਬ ਬੋਰਡ ਬੱਚਾ ਬਹੁਤ ਘੱਟ ਸੀਗਾ।
ਹੂੰ।
ਉਹ ਵੀਹ ਵੀਹ ਦਿਨ ਦੇ ਵਿੱਚ ਆਪਣਾ ਪੀਟੀਈ ਆਈਲੈਟਸ ਕਰਕੇ ਆਪਣੀ ਫਾਈਲ ਲਾ ਚੁੱਕਾ ਔਰ ਬਹੁਤ ਸਾਰੇ ਬੱਚਿਆਂ ਦੇ ਵੀਜ਼ੇ ਵੀ ਆ ਚੁੱਕੇ ਆ।
ਹੁਣ ਅਸੀਂ ਇਹ ਇਸ ਤਰ੍ਹਾਂ ਦਾ ਚੈਲੰਜ ਕੀਤਾ ਸੀਗਾ, ਜਿਹੜੇ ਆਪਣੇ ਸ਼ਹਿਰ ਦੇ ਬਹੁਤ ਚੰਗੇ ਸਕੂਲ ਹੈਗੇ ਆ, ਕਿ ਜਿਨ੍ਹਾਂ ਨੂੰ ਅਸੀਂ ਵੀਹ ਦਿਨ ਦੇ ਵਿੱਚ ਵਿੱਚ ਜਿੰਨੀ ਉਹਨਾਂ ਦੀ ਰਿਕੁਆਇਰਮੈਂਟ ਹੈਗੀ ਆ, ਪੀਟੀਈ ਦੇ ਸਕੋਰ ਦੀ ਰਿਕੁਆਇਰਮੈਂਟ ਹੈਗੀ ਆ, ਉਹ ਪੂਰੀ ਕਰਕੇ ਦੇਵਾਂਗੇ। ਤੇ ਉਹ ਬੱਚਿਆਂ ਨੇ ਉਸੇ ਤਰੀਕੇ ਨਾਲ ਰਿਜ਼ਲਟ ਦਿੱਤੇ ਕਿ ਵੀਹ ਦਿਨਾਂ ਦੇ ਵਿੱਚ ਵਿੱਚ ਆਪਣਾ ਪੀਟੀਈ ਆਈਲੈਟਸ ਕਰਕੇ ਆਪਣੀ ਫਾਈਲ ਵੀ ਲੌਜਮੈਂਟ ਕਰਤੀ। ਇਹਦੇ ਕਰਕੇ ਅੱਜ ਜੇ ਮਾਰਕੀਟ ਦੇ ਵਿੱਚ ਥੋੜੀ ਜਿਹੀ ਸਲੋ ਆ ਮਾਰਕੀਟ, ਇਹੀ ਰੀਜ਼ਨ ਆ ਕਿ ਬੈਕਲੌਗ ਖਤਮ ਹੋ ਗਿਆ ਸੀਗਾ ਤੇ ਉਸ ਤੋਂ ਬਾਅਦ ਜਿਹੜੇ ਬੱਚੇ ਫਰੈਸ਼ਰ ਸੀ, ਉਹਨਾਂ ਦਾ ਰਿਜ਼ਲਟ ਬਹੁਤ ਚੰਗੇ ਆਏ। ਉਹ ਵੀਹ ਵੀਹ ਪੱਚੀ ਪੱਚੀ ਦਿਨ ਦੇ ਵਿੱਚ ਕਰਕੇ ਆਪਣਾ ਪੀਟੀਈ ਆਈਲੈਟਸ ਉਹ ਵਿਦੇਸ਼ ਚਲੇ ਗਏ।
ਹੁਣ ਸਰ, ਵੀਜ਼ੇ ਆ ਵੀ ਰਹੇ ਆ। ਕੁਝ ਚੈਨਲਾਂ ਤੇ ਜੇ ਗੱਲ ਕਰ ਲਈਏ, ਬੜੇ ਸਾਰੇ ਵੀਜ਼ੇ ਤਾਂ ਬੰਦ ਕਰਤੇ ਕਨੇਡਾ ਨੇ, ਸਪਾਊਸ ਵੀਜ਼ਾ ਬੰਦ ਹੋ ਗਿਆ, ਵਰਕ ਪਰਮਿਟ ਮਿਲ ਨਹੀਂ ਰਿਹਾਗਾ। ਆ ਰਹੇ ਆ ਵੀਜ਼ੇ?
ਐਦਾਂ ਦਾ ਕੋਈ ਵੀ ਇੱਕ ਪਰਸੈਂਟ ਇਸ਼ੂ ਨਹੀਂ ਹੈਗਾ। ਬਾਹਲੀ ਲੰਮੀ ਗੱਲ ਆਪਾਂ ਨਹੀਂ ਕਰਦੇ, ਆਪਾਂ ਵਿਦ ਪ੍ਰੂਫ ਜਿਹੜਾ ਹੈਗਾ ਤੁਹਾਨੂੰ ਕੁਝ ਚੀਜ਼ਾਂ ਦਿਖਾਉਣੇ ਆ ਜਿਹਦੇ ਨਾਲ ਤੁਹਾਨੂੰ ਲੱਗੂਗਾ ਕਿ ਵਾਕਿਆ ਹੀ ਪੋਜ਼ਿਟਿਵ ਆ। ਆ ਸਾਡੇ ਕੋਲੇ ਹੈਗਾ ਜੀ ਵੀਜ਼ਾ ਸ਼ਮਸ਼ੇਰ ਸਿੰਘ ਦਾ, ਵਿਦ ਪ੍ਰੂਫ ਹੈ ਇਹ।
ਹੂੰ ਹੂੰ
ਇਹ ਵੀਜ਼ਾ ਹੈਗਾ ਜੀ ਓਪਨ ਸਪਾਊਸ ਵਰਕ ਪਰਮਿਟ ਔਰ ਇਹ ਵੀਜ਼ਾ ਜਿਹੜਾ ਗ੍ਰਾਂਟ ਹੋਇਆ, ਸਤਾਰਾਂ ਜੁਲਾਈ ਨੂੰ ਗ੍ਰਾਂਟ ਹੋਇਆ।
ਹੂੰ ਹੂੰ
ਇਹਦਾ ਪਾ- ਹਾਂ, ਪਾਸਪੋਰਟ ਸਟੈਂਪ ਹੋਣ ਲਈ ਗਿਆ ਹੋਇਆ।
ਇਸੇ ਮਹੀਨੇ? ਪਿਛਲੇ ਮਹੀਨੇ।
ਔਰ ਇਹ ਬੱਚਾ ਜਿਹੜਾ ਹੈਗਾ, ਇਹਦੀ ਵਾਈਫ ਵੀ ਸਾਡੇ ਕੋਲੋਂ ਗਈ ਸੀਗੀ।
ਹੂੰ
ਅ, ਇਹਦੀ ਵਾਈਫ ਜਿਹੜੀ ਜੈਤੋ ਨਾਲ ਰਿਲੇਟਡ ਸੀਗੀ, ਸਾਡੇ ਕੋਲੋਂ ਗਈ ਸੀ, ਗੁਰਵੀਰ ਕੌਰ।
ਹੂੰ
ਤੋਂ ਇਹ ਬੱਚਾ ਹੈਗਾ ਬਠਿੰਡੇ ਦੇ ਆਕਲੀਆ ਕਲਾਂ ਪਿੰਡ ਦਾ ਔਰ ਇਹਦਾ ਓਪਨ ਸਪਾਊਸ ਵਰਕ ਪਰਮਿਟ ਆਇਆ ਆਫਟਰ ਥ੍ਰੀ ਮੰਥ।
ਹੂੰ ਹੂੰ
ਔਰ ਉਸ ਤੋਂ ਇਲਾਵਾ ਅਸੀਂ ਤੁਹਾਨੂੰ ਦਿਖਾਉਣੇ ਆ ਜਿਹੜੇ ਕੁਲਵਿੰਦਰ ਸਿੰਘ ਹੈਗਾ ਤੇ ਅਵਨੀਤ ਕੌਰ ਇਹਨਾਂ ਦੀ ਬੇਟੀ ਹੈਗੀ ਆ।
ਹੂੰ
ਜਿਹੜੇ ਇਹ ਕੁਲਵਿੰਦਰ ਸਿੰਘ ਹੈਗੇ ਆ, ਇਹ ਬਠਿੰਡੇ ਤੋਂ ਆ ਔਰ ਚੁੱਗੇ ਕਲਾਂ ਇਹਨਾਂ ਦਾ ਪਿੰਡ ਹੈਗਾ।
ਹੂੰ ਹੂੰ
ਔਰ ਇਹਨਾਂ ਦੀ ਵਾਈਫ ਗੁਰਵਿੰਦਰ ਕੌਰ ਸਾਡੇ ਤੋਂ ਸਟੂਡੈਂਟ ਵੀਜ਼ਾ ਲਵਾ ਕੇ ਗਈ ਸੀ ਅੱਜ ਤੋਂ ਪੰਜ ਮਹੀਨੇ ਪਹਿਲਾਂ।
ਠੀਕ ਹੈ। ਹੂੰ
ਇਹਨਾਂ ਦਾ ਅਸੀਂ ਵਿਜ਼ਟਰ ਵੀਜ਼ਾ ਅਪਲਾਈ ਕੀਤਾ ਸੀਗਾ, ਇਹਨਾਂ ਦੀ ਬੇਟੀ ਦਾ ਔਰ ਇਹਨਾਂ ਦੇ ਹਸਬੈਂਡ ਦਾ। ਇਹ ਵੀ ਵੀਜ਼ਾ ਇਹਨਾਂ ਦਾ ਆ ਚੁੱਕਾ।
ਹੂੰ
ਉਸ ਤੋਂ ਇਲਾਵਾ ਤੁਹਾਨੂੰ ਓਪਨ ਸਪਾਊਸ ਵਰਕ ਪਰਮਿਟ ਹੀ ਪਹਿਲਾਂ ਦਿਖਾ ਦਿੰਨੇ ਆ। ਇਹ ਹੈਗਾ ਮਨਪ੍ਰੀਤ ਸਿੰਘ ਬਰਾੜ, ਪਿੰਡ ਕੋਟ ਸੁਖੀਏ ਤੋਂ।
ਹੂੰ
ਇਹਨਾਂ ਦੀ ਵਾਈਫ ਸਿਮਰਨਜੀਤ ਕੌਰ ਸਾਡੇ ਕੋਲੋਂ ਚਾਰ ਮਹੀਨੇ ਪਹਿਲਾਂ ਸਟੂਡੈਂਟ ਵੀਜ਼ਾ ਲਵਾ ਕੇ ਗਈ ਸੀ ਔਰ ਇਹਨਾਂ ਦਾ ਜਿਹੜਾ ਵੀਜ਼ਾ ਹੈਗਾ ਪੰਜ ਅਗਸਤ ਨੂੰ, ਆਹੀ ਮਹੀਨੇ ਦੇ ਵਿੱਚ ਪੰਜ ਅਗਸਤ ਨੂੰ open spouse work permit grant ਹੋਇਆ,
ਹੂੰ ਮੈਂ ਛੇ ਕੁ ਦਿਨ ਪਹਿਲਾਂ ਹੀ।
ਛੇ ਦਿਨ ਪਹਿਲਾਂ।
ਹੂੰ
ਠੀਕ ਆ, ਕੋਟ ਸੁਖੀਏ ਪਿੰਡ ਤੋਂ। ਔਰ ਇਹਨਾਂ ਦੀ ਵਾਈਫ ਚਾਰ ਮਹੀਨੇ ਪਹਿਲਾਂ ਗਈ ਸੀ। ਇਹਨਾਂ ਦੇ ਹੀ ਪਿੰਡ ਤੋਂ, ਕੋਟ ਸੁਖੀਏ ਤੋਂ ਇੱਕ ਜਸਪ੍ਰੀਤ ਕੌਰ ਦਾ ਵੀਜ਼ਾ ਗ੍ਰਾਂਟ ਹੋਇਆ ਓਪਨ ਸਪਾਊਸ ਵਰਕ ਪਰਮਿਟ।
ਹੂੰ
ਉਹਦਾ ਹਸਬੈਂਡ ਸਤਵਿੰਦਰ ਸਿੰਘ ਸਾਡੇ ਤੋਂ ਗਿਆ ਸੀ ਸਟੂਡੈਂਟ ਵੀਜ਼ਾ ਲਵਾ ਕੇ ਅੱਜ ਤੋਂ ਤਿੰਨ ਤੋਂ ਚਾਰ ਮਹੀਨੇ ਪਹਿਲਾਂ। ਉਹਦਾ ਵੀ ਓਪਨ ਸਪਾਊਸ ਵਰਕ ਪਰਮਿਟ ਹੁਣੇ ਹੀ ਗ੍ਰਾਂਟ ਹੋਇਆ। ਇਹ ਸਾਰੇ ਪਾਸਪੋਰਟ ਸਟੈਂਪ ਹੋਣ ਲਈ ਗਏ ਆ। ਵਨ ਬਾय ਵਨ ਅਸੀਂ ਆਪਣੇ ਪੇਜ ਤੇ ਅਪਲੋਡ ਵੀ ਕਰਾਂਗੇ। ਔਰ ਕਿਸੇ ਤਰ੍ਹਾਂ ਦਾ ਓਪਨ ਸਪਾਊਸ ਵਰਕ ਪਰਮਿਟ ਇਹ ਨਹੀਂ ਹੈਗਾ ਕਿ ਕੈਨੇਡਾ ਦੇ ਨਹੀਂ ਰਿਹਾ। ਕੋਈ ਵੀ ਜੇ ਕਲਾਇੰਟ ਜਾਂ ਕੋਈ ਵੀ ਇਹ ਸੋਚਦਾ ਕਿ ਜਿਹਦਾ ਸਪਾਊਸ ਕੈਨੇਡਾ ਲੰਘ ਗਿਆ ਕਿ ਹੁਣ ਉਹਨਾਂ ਦਾ ਓਪਨ ਸਪਾਊਸ ਵਰਕ ਪਰਮਿਟ ਨਹੀਂ ਆਊਗਾ ਜਾਂ ਉਹਨਾਂ ਦਾ ਵਿਜ਼ਟਰ ਵੀਜ਼ਾ ਨਹੀਂ ਆਊਗਾ, ਤਾਂ ਬਹੁਤ ਸਾਰੇ ਅਸੀਂ ਇਦਾਂ ਦੇ ਪ੍ਰੂਫ ਦਿਖਾ ਸਕਦੇ ਹਾਂ ਕਿ ਕੈਨੇਡਾ ਅਜੇ ਵੀ ਅਪਰੂਵਲ ਦੇ ਰਿਹਾ। ਸਿਰਫ ਕੀ ਹੈਗਾ ਕਿ ਬਹੁਤ ਸਾਰੇ ਇਦਾਂ ਦੇ ਕੁਝ ਚੈਨਲ ਹੁੰਦੇ ਆ, ਬਹੁਤ ਚੰਗੇ ਵੀ ਆ ਔਰ ਬਹੁਤ ਸਾਰੇ ਲੋਕ ਇਦਾਂ ਦੇ ਵੀ ਹੈਗੇ ਜਿਹੜੇ ਨੈਗੇਟਿਵ ਨਿਊਜ਼ ਨੂੰ ਬਹੁਤ ਪ੍ਰਮੋਟ ਕਰਦੇ ਆ। ਹੁਣ ਪਿੱਛੇ ਤੁਸੀਂ ਦੇਖਿਆ ਹੋਣਾ ਕਿ ਕੈਨੇਡਾ ਦੀ ਇੱਕ ਨਿਊਜ਼ ਚੱਲ ਰਹੀ ਸੀ ਕਿ ਕੈਨੇਡਾ ਨੇ ਓਪਨ ਸਪਾਊਸ ਵਰਕ ਪਰਮਿਟ ਬੰਦ ਕਰਤਾ।
ਬਿਲਕੁਲ।
ਔਰ ਉਹਨਾਂ ਨੇ ਉੱਥੇ ਜਿਹੜੇ ਪੜ੍ਹ ਰਹੇ ਆ ਸਟੂਡੈਂਟ, ਉਹਨਾਂ ਦਾ ਵੀ ਜਿਹੜਾ ਵਰਕ ਪਰਮਿਟ ਬੰਦ ਕਰਤਾ। ਬਟ ਉਹਦੇ ਵਿੱਚ ਫਰਕ ਸਿਰਫ ਇੰਨਾ ਸੀਗਾ ਕਿ ਉਹਨਾਂ ਨੇ ਪਹਿਲਾਂ ਦੋ ਤਰੀਕੇ ਨਾਲ ਆਪਣਾ ਜਿਹੜਾ ਵੀਜ਼ਾ, ਜਿਹੜਾ ਵਰਕ ਪਰਮਿਟ ਅਪਲਾਈ ਕਰਦਾ ਸੀ ਬੱਚਾ ਜਦੋਂ ਸਟੱਡੀ ਤੋਂ ਬਾਅਦ, ਇੱਕ ਆਨਲਾਈਨ ਕਰਦਾ ਸੀ, ਇੱਕ ਆਫਲਾਈਨ ਕਰਦਾ ਸੀਗਾ। ਉਹਨਾਂ ਨੇ ਦੋ ਪ੍ਰੋਸੈਸ ਸ਼ੁਰੂ ਕੀਤੇ ਹੋਏ ਸੀ। ਜਿਹੜਾ ਤਾਂ ਆਨਲਾਈਨ ਬੱਚਾ ਅਪਲਾਈ ਕਰਦਾ ਸੀ, ਉਹਨੂੰ ਵੀਜ਼ੇ ਦੀ ਵੇਟ ਕਰਨੀ ਪੈਂਦੀ ਸੀ ਕਿ ਆਨਲਾਈਨ ਰਿਜ਼ਲਟ ਕਦੋਂ ਤੱਕ ਆਊਗਾ, ਔਰ ਜਿਹੜਾ ਆਫਲਾਈਨ ਕਰਦਾ ਸੀ, ਉਹ ਬਾਰਡਰ ਤੇ ਜਾਂਦਾ ਸੀ, ਉੱਥੋਂ ਜਾ ਕੇ ਆਪਣੀ ਸਟੈਂਪ ਲਵਾਉਂਦਾ ਸੀਗਾ, ਉਹਦਾ ਵੀਜ਼ਾ ਲੱਗ ਜਾਂਦਾ ਸੀ।
ਮੌਕੇ ਤੇ ਨਾਲ।
ਮੌਕੇ ਦੇ ਨਾਲ ਦੀ ਨਾਲ ਡਿਸੀਜਨ ਹੋ ਜਾਂਦਾ ਸੀਗਾ, ਵੀਜ਼ਾ ਮਿਲ ਹੀ ਜਾਂਦਾ ਸੀ ਉਹਨਾਂ ਨੂੰ। ਕੈਨੇਡੀਅਨ ਗਵਰਨਮੈਂਟ ਨੇ ਸਿਰਫ ਇਹ ਲਾਅ ਪਾਸ ਕੀਤਾ ਕਿ ਤੁਸੀਂ ਹੁਣ ਆਫਲਾਈਨ ਡਾਇਰੈਕਟ ਜਾ ਕੇ ਵੀਜ਼ਾ ਨਹੀਂ ਅਪਲਾਈ ਕਰ ਸਕਦੇ, ਤੁਸੀਂ ਜਿਹੜਾ ਵੀਜ਼ਾ ਅਪਲਾਈ ਕਰਨਾ ਉਹ ਆਨਲਾਈਨ ਅਪਲਾਈ ਕਰਨਾ। ਬਟ ਇੰਡੀਆ ਦੇ ਵਿੱਚ ਉਹ ਨਿਊਜ਼ ਨੂੰ ਇਸ ਤਰੀਕੇ ਨਾਲ ਵੇਖਿਆ ਗਿਆ ਕਿ ਹੁਣ ਕੈਨੇਡਾ ਨੇ ਵਰਕ ਪਰਮਿਟ ਦੇਣੇ ਹੀ ਨਹੀਂਗੇ। ਮਤਲਬ ਉਹ ਫੈਮਿਲੀਜ਼ ਦੇ ਵਿੱਚ ਡਾਊਟਸ ਕ੍ਰੀਏਟ ਹੋ ਗਏ, ਬਹੁਤ ਸਾਰੇ ਬੱਚੇ ਇੱਥੇ ਐਡਮਿਸ਼ਨ ਲੈ ਗਏ। ਚਲੋ ਉਹ ਚੰਗੀ ਗੱਲ ਆ, ਬਟ ਇਦਾਂ ਦਾ ਕੁਝ ਨਹੀਂ ਹੈਗਾ। ਅਸੀਂ ਇਹੀ ਚੀਜ਼ ਬਰੀਫ ਕਰਨਾ ਚਾਹੁੰਦੇ ਆ ਕਿ ਬਹੁਤ ਸਾਰੇ ਰੂਲ ਰੈਗੂਲੇਸ਼ਨ ਜਿਹੜੇ ਹੈਗੇ ਆ ਚੇਂਜ ਹੋਣ ਦੀ ਨਿਊਜ਼ ਦੇਖਦੇ ਹੋ, ਕਿਸੇ ਚੰਗੇ ਇਮੀਗ੍ਰੇਸ਼ਨ ਵਾਲੇ ਕੋਲੇ ਜਾਓ ਜਿਹੜਾ ਘੱਟੋ ਘੱਟ ਪੰਜ ਸੱਤ ਸਾਲਾਂ ਤੋਂ ਕੰਮ ਕਰਦਾ ਹੋਵੇ, ਜਿਹਨੇ ਹੁਣ ਤੱਕ ਵੀਜ਼ੇ ਲਏ ਹੋਣ, ਉਹ ਜਸਟੀਫਾਈ ਕਰਕੇ ਦੇਵੇ ਵੀ ਐਕਚੁਅਲ ਚ ਨਿਊਜ਼ ਹੈ ਕੀ ਆ।
ਹੂੰ
ਐਕਚੁਅਲ ਨਿਊਜ਼ ਤਾਂ ਲੋਕਾਂ ਨੂੰ ਪਤਾ ਹੀ ਨਹੀਂ ਲੱਗਦੀ।
ਬਿਲਕੁਲ ਬਿਲਕੁਲ।
ਐਦਾਂ ਦਾ ਹੀ ਮੇਰੇ ਕੋਲ ਇੱਕ ਨਿਊਜ਼ ਹੈਗੀ ਆ, ਮੈਂ ਵਿਦ ਪ੍ਰੂਫ ਦੇ ਦਿੰਦਾ।
ਹੂੰ ਹੂੰ
ਪਿੰਡ ਸਾਈਆਂ ਵਾਲਾ, ਸਾਡੇ ਕੋਲੋਂ ਇੱਕ ਹਰਸ਼ਬਾਬ ਸਿੰਘ ਸੰਧੂ ਨਾਮ ਦਾ ਬੱਚਾ ਗਿਆ ਸੀਗਾ ਅੱਜ ਤੋਂ ਢਾਈ ਸਾਲ ਪਹਿਲਾਂ ਵਿਨੀਪੈਗ ਦੇ ਵਿੱਚ। ਇੱਕ ਸਾਲ ਬੱਚੇ ਨੇ ਸਟੱਡੀ ਪੂਰੀ ਕੀਤੀ ਆ, ਇੱਕ ਸਾਲ ਦੇ ਬਾਅਦ ਇੱਕ ਸਾਲ ਦਾ ਵਰਕ ਪਰਮਿਟ ਲਿਆ, ਇਸ ਟਾਈਮ ਬੱਚਾ ਪੀਆਰ ਹੋ ਗਿਆ। ਢਾਈ ਸਾਲਾਂ 'ਚ ਬੱਚਾ ਪੀਆਰ ਹੋਇਆ ਕੈਨੇਡਾ 'ਚ। ਕੋਈ ਦੁਨੀਆ ਦੇ ਵਿੱਚ ਇਹੋ ਜਿਹਾ ਮੁਲਕ ਹੈਗਾ ਜਿਹੜਾ ਢਾਈ ਸਾਲਾਂ 'ਚ ਬੱਚੇ ਨੂੰ ਪੀਆਰ ਕਰਦਾ? ਅੱਜ ਉਹ ਬੱਚਾ ਆਪਣੇ ਪੇਰੈਂਟਸ ਦਾ ਢਾਈ ਸਾਲਾਂ ਬਾਅਦ ਹੀ ਸੁਪਰ ਵੀਜ਼ਾ ਅਪਲਾਈ ਕਰਨ ਬਾਰੇ ਸੋਚ ਰਿਹਾ, ਕਿਉਂਕਿ ਉਹਨੇ ਵਧੀਆ ਟੈਕਸ ਭਰਿਆ ਹੋਇਆ। ਵਧੀਆ ਟੈਕਸ ਭਰਿਆ ਹੋਇਆ ਮਤਲਬ ਇਹ ਆ ਕਿ ਉਹ ਵਧੀਆ ਅਰਨ ਕਰ ਰਿਹਾ। ਜੇ ਉਹ ਵਧੀਆ ਅਰਨ ਕਰ ਰਿਹਾ, ਇਦਾਂ ਦੇ ਵਿਦ ਪ੍ਰੂਫ ਅਸੀਂ ਬਹੁਤ ਸਾਰੇ ਕੇਸ ਤੁਹਾਨੂੰ ਦਿਖਾ ਸਕਦੇ ਜਿਹੜੇ ਲੋਕ ਸੈਟੀਸਫਾਈਡ ਆ। ਐਦਾਂ ਦਾ ਮੁਲਕ ਹੈਗਾ ਕੈਨੇਡਾ ਜਿੱਥੇ ਜਾ ਕੇ ਲੋਕ ਵਿਜ਼ਟਰ ਵੀਜ਼ੇ ਤੇ ਵੀ ਉੱਥੇ ਜਾ ਕੇ ਆਪਣਾ ਵਰਕ ਪਰਮਿਟ ਦੇ ਵਿੱਚ ਵੀਜ਼ਾ ਕਨਵਰਟ ਕਰਾ ਲੈਂਦੇ ਆ, ਪੀਆਰ ਲੈ ਲੈਂਦੇ ਆ। ਮੇਰਾ ਇੱਕ ਫਰੈਂਡ ਇਦਾਂ ਦਾ ਵੀ ਹੈਗਾ ਜਿਹਦੇ ਕੋਲ ਦੋ ਘਰ ਐ ਇਸ ਟਾਈਮ ਕੈਨੇਡਾ ਦੇ ਵਿੱਚ। ਕਈ ਲੋਕ ਕਹਿੰਦੇ ਕਿ ਸਾਰੀ ਜ਼ਿੰਦਗੀ ਲੱਗ ਜਾਂਦੀ, ਹਰ ਇੱਕ ਬੰਦਾ ਇੱਕੋ ਜਿਹਾ ਨਹੀਂ ਹੁੰਦਾ।
ਹੂੰ
ਬਹੁਤ ਸਾਰੇ ਲੋਕ ਹੋ ਸਕਦਾ ਸਾਰੀ ਜ਼ਿੰਦਗੀ 'ਚ ਵੀ ਇੱਕ ਘਰ ਨਹੀਂ ਬਣਾ ਪਾਉਂਦੇ ਹੋਣੇ, ਬਟ ਇਦਾਂ ਦੇ ਵੀ ਲੋਕ ਹੈਗੇ ਆ ਵਿਦ ਪ੍ਰੂਫ। ਜੇ ਕੋਈ ਬੰਦਾ ਇਹ ਕਹਿੰਦਾ ਕਿ ਕੈਨੇਡਾ ਦੇ ਵਿੱਚ ਭੁੱਖਮਰੀ ਆ ਜਾਂ ਕੈਨੇਡਾ ਦੇ ਵਿੱਚ ਬਹੁਤ ਬੁਰਾ ਹਾਲ ਹੋ ਗਿਆ, ਰਿਸੈਸ਼ਨ ਹਰ ਮੁਲਕ 'ਚ ਹੀ ਚੱਲਦਾ ਰਹਿੰਦਾ, ਅਪ ਡਾਊਨ ਹਰ ਮੁਲਕ 'ਚ ਹੀ ਚੱਲਦਾ ਰਹਿੰਦਾ, ਪਰ ਕੈਨੇਡਾ ਵਰਗਾ ਪੀਆਰ ਦਾ ਪ੍ਰੋਸੈਸ ਕਿਸੇ ਮੁਲਕ ਕੋਲੇ ਅਜੇ ਤੱਕ ਹੈ ਨਹੀਂਗਾ।
ਆਉਣ ਵਾਲੇ ਟਾਈਮ 'ਚ ਕੀ ਹੋਊਗਾ, ਕੀ ਨਹੀਂ ਹੋਊਗਾ, ਉਹ ਭਵਿੱਖਬਾਣੀ ਨਹੀਂ ਕਰ ਸਕਦੇ। ਬਟ ਅੱਜ ਦੀ ਡੇਟ ਦੇ ਵਿੱਚ ਜੇ ਪੀਆਰ ਨੂੰ ਦੇਖੀਏ, ਸੈਟਲਮੈਂਟ ਨੂੰ ਦੇਖੀਏ, ਤਾਂ ਕੈਨੇਡਾ ਦੇ ਵਿੱਚ ਬਹੁਤ ਸਾਰੀਆਂ ਅੱਜ ਪੋਜ਼ਿਟਿਵ ਚੀਜ਼ਾਂ ਹੈਗੀਆਂ।
ਭੁੱਲਰ ਸਾਹਿਬ, ਮੈਂ ਇੱਕ ਮਿੰਟ ਤੋਂ ਇਸੇ ਗੱਲ ਤੇ ਹੀ ਆ ਰਿਹਾ ਸੀਗਾ। ਤੁਸੀਂ ਕਿਹਾ ਭੁੱਖਮਰੀ ਦੀ ਗੱਲ ਚੱਲਦੀ ਹੈ, ਬੇਰੁਜ਼ਗਾਰੀ ਦੀ ਗੱਲ ਚੱਲਦੀ ਹੈ, ਕੰਮ ਨਹੀਂ ਹੈਗਾ, ਪਰ ਵਾਪਸ ਤਾਂ ਕੋਈ ਆ ਹੀ ਨਹੀਂ ਰਿਹਾ ਫਿਰ। ਜੇ ਇੰਨਾ ਹੀ ਉੱਥੇ ਮਾੜੇ ਹਾਲਾਤ ਹੋ ਗਏ ਆ ਤੇ ਮੁੜਦਾ ਕਿਉਂ ਨਹੀਂ ਕੋਈ ਫਿਰ?
ਦੇਖੋ ਜੀ, ਅੱਜ ਦੀ ਡੇਟ ਦੇ ਵਿੱਚ ਕਿਸੇ ਨੂੰ ਵੀ ਪੁੱਛ ਲਓ, ਰਿਸੈਸ਼ਨ ਕਰਕੇ ਦਿੱਕਤ ਦੇ ਵਿੱਚ ਹੋ ਸਕਦਾ, ਕੁਝ ਟਾਈਮ ਲਈ ਦਿੱਕਤਾਂ ਹੋ ਸਕਦੀਆਂ, ਬਟ ਤੁਸੀਂ ਆਪਣੇ ਆਸੇ-ਪਾਸੇ ਨਜ਼ਰ ਮਾਰੋ, ਜਿਹੜੇ ਲੋਕ ਉੱਥੇ ਬੈਠੇ ਵੀ ਤੁਹਾਨੂੰ ਇਹ ਕਹਿ ਦੇਣਗੇ ਕਿ ਤੁਸੀਂ ਕੈਨੇਡਾ ਨਾ ਆਇਓ, ਕੈਨੇਡਾ ਦੇ ਵਿੱਚ ਬਹੁਤ ਬੁਰੇ ਹਾਲਾਤ ਹੈ ਇਸ ਟਾਈਮ, ਇਸ ਟਾਈਮ ਉਹਨਾਂ ਉਹਨਾਂ ਦੇ ਹੀ ਰਿਸ਼ਤੇਦਾਰ, ਉਹਨਾਂ ਦੇ ਕੁਝ ਭੈਣ ਭਰਾ ਕੈਨੇਡਾ ਫਿਰ ਵੀ ਜਾ ਰਹੇ ਆ ਜਾ ਰਹੇ ਆ।
ਜਾ ਰਹੇ
ਦੂਸਰੀ ਗੱਲ ਇਹ ਹੈਗੀ ਆ ਕਿ ਅੱਜ ਤੱਕ ਤੁਸੀਂ ਦੇਖੋ, ਜੇ ਤੁਹਾਡੇ ਕੋਈ ਵੀਹ ਰਿਸ਼ਤੇਦਾਰ ਗਏ ਆ ਜਾਂ ਦਸ ਰਿਸ਼ਤੇਦਾਰ ਗਏ, ਕਿੰਨੇ ਪਰਸੈਂਟ ਲੋਕ ਵਾਪਸ ਆ ਗਏ?
ਉਹੀ ਮੈਂ
ਕੋਈ ਬੰਦਾ ਵਾਪਸ ਆਇਆ ਉੱਥੋਂ? ਇੱਕ ਵੀ ਬੰਦਾ ਵਾਪਸ ਆਇਆ ਦਿਖਾ ਦਿਓ। ਹਾਂ, ਹੋ ਸਕਦਾ ਵੀ ਆਪਣੀ ਆਹ ਵੀਡੀਓ ਕੈਨੇਡਾ ਬੈਠਾ ਕੋਈ ਬੰਦਾ ਦੇਖ ਕੇ ਕਮੈਂਟ ਕਰ ਦੇ ਕਿ ਤੁਸੀਂ ਲੋਕਾਂ ਨੂੰ ਫਸਾ ਰਹੇ ਹੋ, ਤੁਸੀਂ ਲੋਕਾਂ ਨੂੰ ਗੁੰਮਰਾਹ ਕਰ ਰਹੇ ਹੋ, ਬਟ ਤੁਸੀਂ ਪ੍ਰੂਫ ਦੇ ਦਿਓ ਕਿ ਤੁਸੀਂ ਇੰਡੀਆ ਆ ਜਾਓ, ਇੰਡੀਆ ਆ ਕੇ ਦੱਸੋ ਵੀ ਮੈਂ ਇੰਡੀਆ ਆ ਗਿਆ। ਜੇ ਕੋਈ ਬੰਦਾ ਮੇਰੇ ਹਿਸਾਬ ਨਾਲ ਵਾਪਸ ਆਇਆ ਹੋਊਗਾ ਤਾਂ ਉਹਦੀ ਖੁਸ਼ੀ ਨਾਲ ਆਇਆ ਹੋਊਗਾ, ਉਹ ਉਹਦਾ ਇੰਡੀਆ ਦੇ ਵਿੱਚ ਵੈਲ ਸੈਟਲਡ ਫੈਮਿਲੀ ਹੋਊਗੀ, ਉਹਨੇ ਆ ਕੇ ਕੋਈ ਇੰਡੀਆ ਦੇ ਵਿੱਚ ਕਾਰੋਬਾਰ ਜਾਂ ਇੰਡੀਆ ਦੇ ਵਿੱਚ ਆ ਕੇ ਉਹਨੇ ਕੋਈ ਬਿਜ਼ਨਸ ਜਾਂ ਉਹਦਾ ਕੋਈ ਜੌਬ ਦੇ ਕੋਈ ਡਾਕੂਮੈਂਟ ਨਿਕਲ ਆਏ ਹੋਣਗੇ ਤਾਂ ਆ ਗਿਆ ਹੋਊਗਾ।
ਬਿਲਕੁਲ।
ਉਹ ਵੀ ਪੰਜ ਸੱਤ ਸੌ ਪਿੱਛੇ ਕੋਈ ਇੱਕ ਅੱਧਾ ਬੰਦਾ ਆ ਗਿਆ ਹੋਊਗਾ। ਬਟ ਤੁਸੀਂ ਦੱਸ ਦਿਓ ਵੀ ਕੋਈ ਬੰਦਾ ਇੰਡੀਆ ਦੇ ਵਿੱਚ ਅੱਜ ਤੱਕ ਵਾਪਸ ਆਇਆ? ਨਾ ਹੀ ਆਉਣ ਵਾਲੇ ਟਾਈਮ 'ਚ ਆਉਣਾ ਕਿਸੇ ਨੇ ਵਾਪਸ। ਔਰ ਦੂਜੀ ਗੱਲ ਇਹ ਆ ਕਿ ਕੈਨੇਡਾ ਦੇ ਖਰਚੇ ਨੂੰ ਲੈ ਕੇ ਬਹੁਤ ਜ਼ਿਆਦਾ ਹਾਈਲਾਈਟ ਕੀਤੀ ਜਾਂਦੀ ਨਿਊਜ਼ ਵੀ ਕੈਨੇਡਾ ਨੇ ਖਰਚਾ ਵਧਾਤਾ। ਤੁਸੀਂ ਅੱਜ ਦੀ ਡੇਟ ਦੇ ਵਿੱਚ ਤੇਰਾਂ ਤੋਂ ਸਾਢੇ ਤੇਰਾਂ ਲੱਖ ਜੀਆਈਸੀ ਭਰਦੇ ਹੋ, ਅੱਜ ਦੀ ਡੇਟ ਦੇ ਵਿੱਚ ਗਿਆਰਾਂ ਤੋਂ ਬਾਰਾਂ ਲੱਖ ਇੱਕ ਸਾਲ ਦੀ ਟਿਊਸ਼ਨ ਫੀਸ ਭਰਦੇ ਹੋ, ਪੱਚੀ ਛੱਬੀ ਲੱਖ ਰੁਪਇਆ ਤੁਸੀਂ ਕੈਨੇਡਾ ਦੇ ਵਿੱਚ ਲਾਉਣੇ ਹੋ, ਜਿਹਦੇ ਵਿੱਚ ਸਾਢੇ ਤੇਰਾਂ ਲੱਖ ਰੁਪਇਆ ਤੁਹਾਨੂੰ ਸਾਲ ਦੇ ਵਿੱਚ ਵਾਪਸ ਮਿਲ ਜਾਣਾ। ਬਾਕੀ ਰਹਿ ਗਈ ਤੁਹਾਡੀ ਇੱਕ ਸਾਲ ਦੀ ਟਿਊਸ਼ਨ ਫੀਸ। ਤੀਜੀ ਗੱਲ ਇਹ ਹੈ ਕਿ ਤੁਸੀਂ ਤਾਂ ਬੱਚੇ ਨੂੰ ਪੜ੍ਹਨ ਲਈ ਭੇਜ ਰਹੇ ਹੋ ਨਾ।
ਬਿਲਕੁਲ।
ਠੀਕ ਹੈ, ਪੜ੍ਹਨ ਲਈ ਭੇਜ ਰਹੇ ਹੋ, ਪੜ੍ਹਾਈ ਤੋਂ ਬਾਅਦ ਉਹ ਕੀ ਹੋਊਗਾ ਕੀ ਨਹੀਂ ਹੋਊਗਾ ਉਹ ਅਗਲੀ ਗੱਲ ਆ। ਤੁਸੀਂ ਤੇਰਾਂ ਲੱਖ ਰੁਪਇਆ ਵਾਪਸ ਵੀ ਲੈ ਰਹੇ ਹੋ, ਖਰਚਾ ਆ ਰਿਹਾ ਤੁਹਾਡਾ ਬਾਰਾਂ ਤੇਰਾਂ ਲੱਖ ਹੀ। ਠੀਕ ਆ, ਉਹ ਬਾਰਾਂ ਤੇਰਾਂ ਲੱਖ ਤਾਂ ਤੁਹਾਡੇ ਬੱਚੇ ਨੂੰ ਮਿਲ ਰਿਹਾ ਨਾ ਜੇ ਤੁਸੀਂ ਵੱਧ ਖਰਚ ਰਹੇ ਹੋ। ਤਾਂ ਇਦਾਂ ਦੀ ਕੋਈ ਦਿੱਕਤ ਨਹੀਂ ਹੈਗੀ ਕੈਨੇਡਾ ਦੇ ਵਿੱਚ ਜਿੱਦਾਂ ਦੀਆਂ ਨਿਊਜ਼ ਚਲਾਈਆਂ ਜਾਂਦੀਆਂ। ਬਟ ਅਸੀਂ ਇਹ ਨਹੀਂ ਕਹਿੰਦੇ ਕਿਸੇ ਵੀ ਬੱਚੇ ਨੂੰ ਤੁਸੀਂ ਕੈਨੇਡਾ ਹੀ ਜਾਣਾ। ਅਸੀਂ ਵੀ ਇੰਡੀਆ ਰਹਿ ਕੇ ਬਿਜ਼ਨਸ ਕਰ ਰਹੇ, ਇੰਡੀਆ 'ਚ ਵੀ ਬਹੁਤ ਸਾਰੀਆਂ ਚੀਜ਼ਾਂ ਹੈਗੀਆਂ, ਇੰਡੀਆ 'ਚ ਵੀ ਇਦਾਂ ਦੇ ਬਹੁਤ ਸਾਰੇ ਬਿਜ਼ਨਸ ਹੈਗੇ ਜਿਨ੍ਹਾਂ ਨੂੰ ਤੁਸੀਂ ਡਿਵੈਲਪ ਕਰ ਸਕਦੇ ਹੋ, ਤੁਸੀਂ ਆਪਦੀ ਜ਼ਿੰਦਗੀ ਚੰਗੀ ਕੱਢ ਸਕਦੇ ਹੋ। ਅਸੀਂ ਕਿਸੇ ਨੂੰ ਕੰਪੈਲ ਨਹੀਂ ਕਰਦੇ, ਨਾ ਹੀ ਸਾਡੀ ਕੰਪਨੀ ਦੁਆਰਾ ਕਿਸੇ ਨੂੰ ਕਾਲ ਕੀਤੀ ਜਾਂਦੀ ਆ, ਨਾ ਹੀ ਅਸੀਂ ਕਿਸੇ ਤੇ ਰਿਜ਼ਲਟ ਲੈਂਦੇ ਆ। ਸਭ ਤੋਂ ਵੱਡੀ ਗੱਲ ਇਹ ਆ ਕਿ ਅਸੀਂ ਕਦੇ ਵੀ ਕਿਸੇ ਕਾਲਿੰਗ ਟੀਮ ਨੂੰ ਜਾਂ ਕਿਸੇ ਬੱਚੇ ਨੂੰ ਮੈਸੇਜ ਨਹੀਂ ਕਰਦੇ। ਔਰ ਸਾਡੇ ਕੋਲੋਂ ਵੀ ਜੇ ਤੁਸੀਂ ਸਾਡੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਦੇਖੋਗੇ ਨਾ, ਐਵਰੀ ਵੀਕ ਅੱਠ ਦਸ ਰਿਜ਼ਲਟ ਆਉਂਦੇ ਪੋਜ਼ਿਟਿਵ ਪੀਟੀਈ ਦੇ। ਅਸੀਂ ਉਹਨਾਂ ਬੱਚਿਆਂ ਨੂੰ ਵੀ ਕਦੇ ਕਾਲ ਨਹੀਂ ਕੀਤੀ, ਕਿਉਂਕਿ ਅਸੀਂ ਕੈਮਰੇ ਸਾਹਮਣੇ ਤਾਂ ਬੋਲ ਰਹੇ ਹਾਂ ਕਿਉਂਕਿ ਸਾਡੇ ਬੱਚਿਆਂ ਨੂੰ ਪਤਾ ਅਸੀਂ ਕਿਸੇ ਬੱਚੇ ਨੂੰ ਟਰੈਕਟ ਨਹੀਂ ਕੀਤਾ ਸਾਡੇ ਕੋਲੋਂ ਫਾਈਲ ਲਵਾਓ, ਕਿਉਂਕਿ ਸਾਡੇ ਕੋਲੇ ਵੀਜ਼ੇ ਆ, ਸਾਡੇ ਕੋਲੇ ਪੋਜ਼ਿਟਿਵ ਰਿਜ਼ਲਟ ਆ, ਸਾਡੇ ਕੋਲੇ ਚੰਡੀਗੜ੍ਹ ਦੇ ਵਿੱਚ ਬਹੁਤ ਐਕਸਪਰਟ ਸਟਾਫ ਆ। ਅਸੀਂ ਬੀ ਟੂ ਬੀ ਕੰਮ ਬਹੁਤ ਕਰ ਲੈਂਦੇ ਆ। ਸਾਡੇ ਕੋਲੇ ਇਦਾਂ ਦੇ ਬਹੁਤ ਸਾਰੇ ਭਰਾ ਕੰਸਲਟੈਂਟ ਹੈਗੇ ਆ ਜਿਨ੍ਹਾਂ ਦੀਆਂ ਫਾਈਲ ਸਾਡੇ ਕੋਲੇ ਆ ਜਾਂਦੀਆਂ ਤੇ ਅਸੀਂ ਵਧੀਆ ਤਰੀਕੇ ਨਾਲ ਫਾਈਲ ਲਾਉਣੇ ਆ ਤੇ ਉਹਨਾਂ ਦੇ ਵੀਜ਼ੇ ਆ ਜਾਂਦੇ ਆ। ਅਸੀਂ ਕਿਸੇ ਬੱਚੇ ਨੂੰ ਇਹ ਨਹੀਂ ਕਹਿੰਦੇ ਵੀ ਕੈਨੇਡਾ ਜਾਣਾ, ਬਟ ਨਿਊਜ਼ ਸਹੀ ਪਤਾ ਹੋਣੀ ਚਾਹੀਦੀ ਲੋਕਾਂ ਨੂੰ ਵੀ ਨਿਊਜ਼ ਐਕਚੁਅਲ ਦੇ ਵਿੱਚ ਹੈ ਕੀ ਆ।
ਪੁਲਿਸ ਸਾਹਿਬ, ਇੱਕ ਲਾਸਟ ਸਵਾਲ ਸੀਗਾ, ਜੋ ਬੱਚੇ ਪਲੱਸ ਟੂ ਤੋਂ ਬਾਅਦ ਜਾ ਰਹੇ ਸੀ, ਕਿਤੇ ਨਾ ਕਿਤੇ ਉਹ ਬੱਚਿਆਂ ਦਾ ਰੁਝਾਨ ਘਟਿਆ, ਕਿਉਂਕਿ ਉਹ ਡਿਗਰੀ ਵਗੈਰਾ 'ਚ ਹੁਣ ਕਹਿ ਰਹੇ ਆ ਵੀ ਕਰਕੇ ਜਾਣਾ ਬੈਟਰ ਆ ਉਹਨਾਂ ਲਈ, ਜਾਂ ਕੋਈ ਬੀਏ ਵਗੈਰਾ ਜਾਂ ਕਹਿ ਲਓ ਕਰਕੇ ਉਹ ਜਾਣਾ ਚਾਹੁੰਦੇ ਆ, ਹਨਾ? ਤੇ ਮਤਲਬ ਉਹ ਪਹਿਲਾਂ ਤਾਂ ਪਲੱਸ ਟੂ ਤੋਂ ਬਾਅਦ ਹੀ ਬੱਚੇ ਬਹੁਤ ਜਾ ਰਹੇ ਸੀ, ਹੁਣ ਕਿਤੇ ਨਾ ਕਿਤੇ ਰੁਝਾਨ ਘਟ ਗਿਆ।
ਬਿਲਕੁਲ ਜੀ, ਉਹਦੇ 'ਚ ਨੈਗੇਟਿਵ ਨਿਊਜ਼ ਦਾ ਇਫੈਕਟ ਹੈਗਾ ਕਿ ਪਲੱਸ ਟੂ ਤੋਂ ਬਾਅਦ ਪੇਰੈਂਟਸ ਨੂੰ ਇਹ ਲੱਗਦਾ ਕਿ ਬੱਚੇ ਦੀ ਏਜ ਛੋਟੀ ਹੈ, ਕਿ ਜੇ ਕੋਈ ਦਿੱਕਤ ਆਊਗੀ ਤਾਂ ਹੋ ਸਕਦਾ ਉਹ ਝੱਲ ਨਾ ਪਾਵੇ।
ਹੂੰ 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 ਹੂੰ
ਇਸ ਕਰਕੇ ਪੇਰੈਂਟਸ ਕਰਕੇ ਪਲੱਸ ਟੂ ਵਾਲੇ ਆ ਬੱਚਿਆਂ ਦੀ ਬਹੁਤ ਸਾਰੀ ਐਡਮਿਸ਼ਨ ਇੱਥੇ ਹੋਈ ਆ।
ਹੂੰ
ਔਰ ਜਿਹੜਾ ਬੱਚਾ ਗ੍ਰੈਜੂਏਸ਼ਨ ਤੋਂ ਬਾਅਦ ਜਾਂਦਾ, ਉਹਦੇ ਲਈ ਇੱਕ ਹੋਰ ਵੀ ਆਪਸ਼ਨ ਹੈਗੀ ਕਿ ਉਹ ਆਪਣੇ ਸਪਾਊਸ ਨੂੰ ਨਾਲ ਲੈ ਕੇ ਜਾ ਸਕਦਾ।
ਹੂੰ
ਪਲੱਸ ਟੂ ਵਾਲਾ ਬਹੁਤ ਸਾਰੀਆਂ ਫੈਮਲੀਆਂ ਦੇ ਕੋਲੇ ਇੰਨਾ ਫੰਡ ਨਹੀਂ ਹੁੰਦਾ ਕਿ ਉਹ ਆਪਣੀ ਕੁੜੀ ਦੇ ਉੱਤੇ ਪੱਚੀ ਛੱਬੀ ਲੱਖ ਰੁਪਇਆ ਇੱਕ ਵਾਰੀ ਖਰਚ ਦੇ। ਜ਼ਿਆਦਾਤਰ ਇਹ ਪਲੱਸ ਟੂ ਤੋਂ ਬਾਅਦ ਸਪਾਊਸ ਕੇਸਿਸ ਕਰਕੇ ਹੀ ਲੋਕ ਜਾਂਦੇ ਸੀਗੇ ਕਿ ਮੁੰਡੇ ਵਾਲੇ ਦਾ ਪੈਸਾ ਹੋਊਗਾ, ਸਾਡੀ ਕੁੜੀ ਦੇ ਨੰਬਰ ਆ ਗਏ ਆ, ਤਾਂ ਉਹ ਬਹੁਤ ਸਾਰੇ ਲੋਕ ਹੁਣ ਪਲੱਸ ਟੂ ਵਾਲੇ ਬੱਚੇ ਦੇ ਪੈਸਾ ਨਹੀਂ ਖਰਚਦੇ।
ਹੂੰ ਹੂੰ ਹੂੰ
ਇਸ ਕਰਕੇ ਆਫਟਰ ਪਲੱਸ ਟੂ ਇੱਥੇ ਐਡਮਿਸ਼ਨਸ ਬਹੁਤ ਜ਼ਿਆਦਾ ਵੱਧ ਗਈਆਂ। ਔਰ ਗ੍ਰੈਜੂਏਟ ਜਿਹੜਾ ਬੱਚਾ ਹੈਗਾ, ਉਹਦੇ ਲਈ ਇਹ ਪਲੱਸ ਪੁਆਇੰਟ ਆ ਕਿ ਉਹ ਹਰ ਮੁਲਕ ਦੇ ਵਿੱਚ ਹੀ ਆਪਣੇ ਸਪਾਊਸ ਨੂੰ ਨਾਲ ਲੈ ਕੇ ਜਾ ਸਕਦਾ। ਉਸ ਤੋਂ ਇਲਾਵਾ ਵੀ ਜੇ ਬਾਹਰ ਜਾਣ ਲਈ ਆਪਸ਼ਨਸ ਅਸੀਂ ਦੇਖੀਏ ਤਾਂ ਯੂਕੇ ਦੇ ਵਿੱਚ ਸਟੂਡੈਂਟ ਦੇ ਨਾਲ ਨਾਲ ਸਕਿਲਡ ਵੀਜ਼ਾ ਹੈਗਾ, ਜਿਹਦੇ ਵਿੱਚ ਬੱਚਾ ਸਿੱਧਾ ਜਾ ਕੇ ਡਾਇਰੈਕਟ ਕੰਮ ਕਰ ਸਕਦਾ।
ਹੂੰ ਹੂੰ
ਔਰ ਇਦਾਂ ਦੇ ਬਹੁਤ ਸਾਰੇ ਵੀਜ਼ੇ ਜਿਹੜੇ ਹੈਗੇ ਆ ਲੱਗ ਰਹੇ ਆ ਅਲੱਗ-ਅਲੱਗ ਕੰਟਰੀਆਂ ਦੇ, ਜਿੱਥੇ ਤੁਹਾਡੇ ਕੋਈ ਨਾ ਕੋਈ ਸਕਿਲਡ ਹੈਗੀ ਆ ਤਾਂ ਤੁਸੀਂ ਸਕਿਲਡ ਦੇ ਹਿਸਾਬ ਨਾਲ ਆਪਣਾ ਸਕਿਲਡ ਵੀਜ਼ਾ ਵੀ ਲਵਾ ਸਕਦੇ ਆ, ਜਿਹਨੂੰ ਆਪਾਂ ਵਰਕ ਪਰਮਿਟ ਕਹਿੰਦੇ ਆ।
ਹੂੰ
ਔਰ ਇਸ ਤਰ੍ਹਾਂ ਦੇ ਬਹੁਤ ਸਾਰੇ ਚੰਗੇ ਕੰਸਲਟੈਂਟ ਹੈਗੇ ਆ ਜਿਨ੍ਹਾਂ ਦੀ ਤੁਸੀਂ ਹੈਲਪ ਨਾਲ ਆਪਣਾ ਵਰਕ ਪਰਮਿਟ ਵੀ ਲਵਾ ਸਕਦੇ ਹੋ, ਸਟੂਡੈਂਟ ਲਵਾਉਣਾ ਸਟੂਡੈਂਟ ਲਵਾ ਸਕਦੇ ਹੋ, ਆਫਟਰ ਗ੍ਰੈਜੂਏਸ਼ਨ ਜਾਣਾ ਗ੍ਰੈਜੂਏਸ਼ਨ ਜਾ ਸਕਦੇ ਹੋ, ਪਲੱਸ ਟੂ ਤੋਂ ਬਾਅਦ ਜਾਣਾ ਪਲੱਸ ਟੂ ਤੋਂ ਬਾਅਦ ਵੀ ਜਾ ਸਕਦੇ ਹੋ।
ਤੁਸੀਂ ਕਨੇਡਾ ਤੋਂ ਬਿਨਾਂ ਹੋਰ ਕੰਟਰੀ ਕਿਹੜੇ ਕਿਹੜੇ ਤੁਸੀਂ ਮਤਲਬ ਡੀਲ ਕਰ ਰਹੇ ਹੋ, ਜੇ ਆਪਾਂ ਗੱਲ ਕਰੀਏ ਸਟੂਡੈਂਟ ਨੂੰ ਲੈ ਕੇ?
ਕੈਨੇਡਾ ਤੋਂ ਇਲਾਵਾ ਨਾ ਇਸ ਟਾਈਮ ਜਿਹੜਾ ਟ੍ਰੈਂਡ ਚੱਲ ਰਿਹਾ ਹੈਗਾ, ਕੈਨੇਡਾ ਤੋਂ ਬਾਅਦ ਆਸਟ੍ਰੇਲੀਆ, ਨਿਊਜ਼ੀਲੈਂਡ ਤਾਂ ਹੈ ਹੀ ਆ, ਯੂਕੇ, ਯੂ ਐਸ ਵੀ ਹੈ ਹੀ ਆ, ਬਟ ਇਸ ਟਾਈਮ ਜਿਹੜਾ ਟ੍ਰੈਂਡ ਚੱਲ ਰਿਹਾ, ਜਿਹੜੇ ਬੱਚੇ ਦਾ ਬਜਟ ਘੱਟ ਹੈਗਾ, ਮਤਲਬ ਬੱਚਾ ਸੋਚਦਾ ਕਿ ਮੈਂ ਦਸ ਬਾਰਾਂ ਲੱਖ ਦੇ ਵਿੱਚ ਕਿਸੇ ਚੰਗੀ ਕੰਟਰੀ ਪਹੁੰਚ ਜਾ, ਉਹਦੇ ਵਿੱਚ ਯੂਰਪ ਦੇ ਵਿੱਚ ਸ਼ੈਨਗਨ ਦੇ ਵਿੱਚ ਫਿਨਲੈਂਡ ਚੱਲ ਰਿਹਾ, ਜਰਮਨ ਚੱਲ ਰਿਹਾ, ਇਦਾਂ ਦੀਆਂ ਬਹੁਤ ਸਾਰੀਆਂ ਕੰਟਰੀਆਂ ਹੈਗੀਆਂ ਜਿਹੜੀਆਂ ਤੁਹਾਨੂੰ ਸਟੂਡੈਂਟ ਵੀਜ਼ਾ ਵੀ ਦੇ ਰਹੀਆਂ ਔਰ ਸਕਿਲਡ ਵੀਜ਼ਾ ਵੀ ਦੇ ਰਹੀਆਂ।
ਹੂੰ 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 ਹੂੰ
ਉਹਨਾਂ ਕੰਟਰੀਆਂ ਦੇ ਵਿੱਚ ਵੀ ਤੁਸੀਂ ਜਾ ਸਕਦੇ ਜਿਹਦੇ ਬੱਚੇ ਦਾ ਬਜਟ ਘੱਟ ਆ। ਔਰ ਯੂ ਐਸ ਏ ਜਿਹੜਾ ਹੈਗਾ ਉਹਦਾ ਬਜਟ ਬਹੁਤ ਸਹੀ ਹੈਗਾ, ਦਸ ਤੋਂ ਬਾਰਾਂ ਚੌਦਾਂ ਲੱਖ ਤੱਕ ਅਲੱਗ-ਅਲੱਗ ਯੂਨੀਵਰਸਿਟੀਆਂ ਦੀ ਫੀਸ ਹੈਗੀ ਆ, ਉਹ ਯੂ ਐਸ ਏ ਵੀ ਬੱਚਾ ਜਾ ਸਕਦਾ। ਔਰ ਯੂ ਐਸ ਏ ਵੀ ਜਿਹੜਾ ਵੀਜ਼ਾ ਸਕਸੈਸ ਰੇਟ ਆ ਬਹੁਤ ਚੰਗਾ ਚੱਲ ਰਿਹਾ।
ਤੁਹਾਨੂੰ ਬੱਚਿਆਂ ਨੇ ਜੇ ਮਿਲਣਾ ਹੋਵੇ, ਫਰੀਦਕੋਟ 'ਚ ਕਿੱਥੇ ਮਿਲ ਸਕਦੇ ਆ ਤੇ ਚੰਡੀਗੜ੍ਹ ਕਦੋਂ ਮਿਲ ਸਕਦੇ ਆ? ਭੁੱਲਰ ਸਾਹਿਬ, ਕੋਈ ਟਾਈਮ ਆਪਦਾ ਬਾਉਂਡ ਦੱਸ ਦਿੰਦੇ।
ਅਸੀਂ ਮੰਡੇ, ਟਿਊਜ਼ਡੇ ਤੇ ਵੈਡਨਸਡੇ ਜਿਹੜੇ ਤਿੰਨ ਦਿਨ ਹੈਗੇ ਫਰੀਦਕੋਟ ਆਫਿਸ ਹੁੰਨੇ ਆ। ਉਸ ਤੋਂ ਬਾਅਦ ਵੀਕਐਂਡ ਤੱਕ ਜਿਹੜਾ ਹੈਗਾ ਸਾਡਾ ਚੰਡੀਗੜ੍ਹ ਆਫਿਸ ਜਿਹੜਾ ਹੈਗਾ ਉੱਥੇ ਹੁੰਨੇ ਆ ਨਾ। ਕਿਸੇ ਵੀ ਬੱਚੇ ਨੇ ਜੇ ਮਿਲਣਾ ਤਾਂ ਕਾਲ ਕਰ ਸਕਦਾ, ਕਾਲ ਕਰਕੇ ਪੁੱਛ ਸਕਦਾ ਆਉਣ ਤੋਂ ਪਹਿਲਾਂ। ਔਰ ਸਾਨੂੰ ਤਿੰਨ ਦਿਨ ਫਰੀਦਕੋਟ, ਮੰਡੇ, ਟਿਊਜ਼ਡੇ, ਵੈਡਨਸਡੇ, ਉਸ ਤੋਂ ਬਾਅਦ ਚੰਡੀਗੜ੍ਹ ਆਫਿਸ ਤਿੰਨ ਦਿਨ ਮਿਲ ਸਕਦਾ। ਤੇ ਅਸੀਂ ਕੀ ਕੋਸ਼ਿਸ਼ ਕਰਦੇ ਹਾਂ ਕਿ ਬੱਚੇ ਨੂੰ ਜੈਨੂਇਨ ਗਾਈਡੈਂਸ ਦਿੱਤੀ ਜਾਵੇ। ਬਾਹਰ ਜਾਣਾ ਨਹੀਂ ਜਾਣਾ ਬੱਚੇ ਦੀ ਆਪਣੀ ਮਰਜ਼ੀ ਹੈਗੀ ਆ। ਘੱਟੋ ਘੱਟ ਬੱਚੇ ਦੇ ਮਨ ਦੇ ਵਿੱਚ ਜਾਂ ਦਿਮਾਗ ਦੇ ਵਿੱਚ ਜਿਹੜੇ ਡਾਊਟ ਹੈਗੇ ਆ, ਉਹ ਸਾਰੇ ਕਲੀਅਰ ਹੋਣੇ ਜ਼ਰੂਰੀ ਆ। ਚਾਹੇ ਬੱਚੇ ਨੇ ਅੱਜ ਬਾਹਰ ਜਾਣਾ, ਚਾਹੇ ਆਫਟਰ ਗ੍ਰੈਜੂਏਸ਼ਨ ਜਾਣਾ, ਚਾਹੇ ਬੱਚੇ, ਕਈ ਵਾਰੀ ਕੀ ਹੁੰਦਾ ਕਿ ਕੈਨੇਡਾ ਦੀਆਂ ਤਾਂ ਇਸ ਤਰ੍ਹਾਂ ਦੀਆਂ ਆਪਸ਼ਨਸ ਹੀ ਬਣ ਜਾਂਦੀਆਂ, ਬਹੁਤ ਸਾਰੇ ਬੱਚੇ ਜਿਹੜੇ ਹੈਗੇ ਆ ਇੱਥੋਂ ਹੀ ਡਾਇਰੈਕਟ ਪੀਆਰ ਵੀ ਜਾ ਸਕਦੇ ਆ। ਕਈ ਵਾਰੀ ਬੱਚਾ ਆਪਣੀ ਪ੍ਰੋਫਾਈਲ ਦੇ ਉੱਤੇ ਜ਼ੋਰ ਲਾ ਰਿਹਾ ਹੁੰਦਾ ਸਟੂਡੈਂਟ ਵੀਜ਼ੇ ਦੇ, ਬਟ ਕੈਨੇਡਾ ਦੇ ਵਿੱਚ ਬਹੁਤ ਇਸ ਤਰ੍ਹਾਂ ਦੀਆਂ ਆਪਸ਼ਨਸ ਹੈਗੀਆਂ ਕਿ after graduation, after plus two ਵੀ, ਆਫਟਰ ਜੀਐਨਐਮ, ਬੀਐਸਸੀ ਨਰਸਿੰਗ, ਬਹੁਤ ਸਾਰੀਆਂ ਇਦਾਂ ਦੀਆਂ ਆਪਸ਼ਨਸ ਆ ਜਿਹੜਾ ਬੱਚਾ ਡਾਇਰੈਕਟ ਇੱਥੋਂ ਪੀਆਰ ਜਾ ਸਕਦਾ। ਤੇ ਅਸੀਂ ਤਿਆਰੀ ਕਰ ਰਹੇ ਹੁੰਦੇ ਸਟੂਡੈਂਟ ਵੀਜ਼ੇ ਦੀ। ਉਹ ਕਿਸੇ ਤੁਸੀਂ ਚੰਗੇ ਕੰਸਲਟੈਂਟ ਕੋਲੇ ਜਾ ਕੇ ਸਲਾਹ ਕਰੋਗੇ ਤਾਂ ਉਹ ਤੁਹਾਡੇ ਜਿਹੜੇ ਹੈਗੇ ਆ ਸਕੋਰ ਜਾਂ ਪੁਆਇੰਟ ਬਣਾ ਕੇ ਦੱਸੂਗਾ ਕਿ ਤੁਹਾਡੇ ਕੋਲੇ ਸਟੂਡੈਂਟ ਵੀਜ਼ੇ ਤੋਂ ਇਲਾਵਾ ਹੋਰ ਵੀ ਆਪਸ਼ਨਸ ਹੈਗੀਆਂ।
ਨੌਜਵਾਨਾਂ ਨੂੰ ਕੁਛ ਸੁਨੇਹਾ ਦੇਣਾ ਚਾਹੋਗੇ ਜੋ ਇਸ ਸਮੈਸਟਰ ਦੇ ਵਿੱਚ ਜਾਣਾ ਚਾਹੁੰਦੇ ਆ, ਤੇ ਕਿਵੇਂ ਮਤਲਬ ਈਜ਼ੀਲੀ ਇਸ ਨਿਊਜ਼ ਜੋ ਚੱਲ ਰਹੀਆਂ ਉਹਨਾਂ ਤੋਂ ਪਾਸੇ ਹੋ ਕੇ ਈਜ਼ੀਲੀ ਕਿਵੇਂ ਤੁਹਾਨੂੰ ਆ ਕੇ ਗੱਲ ਕਰ ਸਕਦੇ ਆ?
ਦੇਖੋ ਜੀ, ਜੇ ਤਾਂ ਕੋਈ ਬੱਚਾ ਸਟੂਡੈਂਟ ਵੀਜ਼ੇ ਲਈ ਜਾਣਾ ਚਾਹੁੰਦਾ ਤਾਂ ਇਹ ਸੋਚ ਕੇ ਜਾਵੇ ਕਿ ਸਾਲ ਛੇ ਮਹੀਨੇ ਲੱਗ ਜਾਣਗੇ ਤੁਹਾਨੂੰ ਥੋੜਾ ਸਰਵਾਈਵ ਕਰਦਿਆਂ ਕਰਦਿਆਂ। ਕਿਸੇ ਵੀ ਬਾਹਰਲੇ ਮੁਲਕ ਦੇ ਵਿੱਚ ਸਾਡਾ ਕੋਈ ਵੀ ਇਸ ਤਰ੍ਹਾਂ ਦਾ ਰਿਸ਼ਤਾ ਨਹੀਂ ਹੈਗਾ ਜਿਹੜਾ ਤੁਹਾਨੂੰ ਜਾ ਕੇ ਉੱਥੇ ਤੁਹਾਡੀ ਟੇਕ ਕੇਅਰ ਕਰੂਗਾ ਜਾਂ ਤੁਹਾਨੂੰ ਜਾ ਕੇ ਆਪਣੇ ਕੋਲੋਂ ਪੈਸੇ ਕਮਾ ਕੇ ਤੁਹਾਨੂੰ ਖਵਾਊਗਾ। ਪੇਰੈਂਟਸ ਤੇ ਬੱਚਿਆਂ ਨੂੰ ਇਹੀ ਅਪੀਲ ਆ, ਜਿਹੜੇ ਤੁਸੀਂ ਵੀਜ਼ੇ ਤੇ ਕਿਸੇ ਵੀ ਮੁਲਕ 'ਚ ਜਾਂਦੇ ਹੋ, ਇਹ ਸੋਚ ਕੇ ਜਾਓ ਕਿ ਛੇ ਮਹੀਨੇ ਤੋਂ ਸਾਲ ਸਰਵਾਈਵ ਕਰਨਾ ਪੈਣਾ। ਜੇ ਤੁਸੀਂ ਅੱਜ ਫਰੀਦਕੋਟ ਤੋਂ ਚੰਡੀਗੜ੍ਹ ਹੀ ਸ਼ਿਫਟ ਹੋਣਾ ਤਾਂ ਤੁਹਾਨੂੰ ਇੱਕ ਸਾਲ ਲੱਗ ਜਾਊਗਾ ਉੱਥੇ ਜਾ ਕੇ ਸੈੱਟ ਹੁੰਦਿਆਂ ਹੁੰਦਿਆਂ।
ਬਿਲਕੁਲ।
ਉਹ ਹੈ ਵੀ ਸਾਡਾ ਆਪਣਾ ਮੁਲਕ ਆ।
ਆਪਣਾ ਮੁਲਕ।
ਜੇ ਤੁਸੀਂ ਬਗਾਨੇ ਮੁਲਕ 'ਚ ਜਾਣਾ ਤਾਂ ਘੱਟੋ ਘੱਟ ਇਹ ਸੋਚ ਕੇ ਚੱਲੋ ਵੀ ਸਾਲ ਤੱਕ ਸਰਵਾਈਵ ਕਰਨਾ ਪੈ ਸਕਦਾ, ਘਰੋਂ ਪੈਸੇ ਵੀ ਭੇਜਣੇ ਪੈ ਸਕਦੇ ਆ ਔਰ ਹੋਰ ਵੀ ਘਰੋਂ ਹੈਲਪ ਕਰਨੀ ਪੈ ਸਕਦੀ ਆ। ਇਹ ਸੋਚ ਕੇ ਨਾ ਜਾਓ ਬਾਹਰ ਵੀ ਜਾਂਦਿਆਂ ਹੀ ਬੱਚਾ ਤੁਹਾਨੂੰ ਪੈਸੇ ਭੇਜ ਦੂਗਾ, ਜਾਂਦਿਆਂ ਹੀ ਬੱਚਾ ਤੁਹਾਨੂੰ ਤੁਹਾਡੇ ਘਰ ਦੇ ਖਰਚੇ ਚਲਾਉਣੇ ਸ਼ੁਰੂ ਕਰ ਦੂਗਾ, ਜੇ ਤੁਸੀਂ ਲੋਨ ਲਿਆ ਤੇ ਉਹਦੀਆਂ ਕਿਸ਼ਤਾਂ ਭਰਨੀਆਂ ਸ਼ੁਰੂ ਕਰ ਦੂਗੀਆਂ। ਹਮੇਸ਼ਾ ਉਹ ਬੱਚੇ ਡਿਪਰੈਸ਼ਨ 'ਚ ਜਾਂਦੇ ਜਦੋਂ ਫੈਮਿਲੀ ਦਾ ਪਿੱਛੋਂ ਪ੍ਰੈਸ਼ਰ ਹੁੰਦਾ ਕਿ ਬੱਚਾ ਹੁਣ ਸਾਡਾ ਚਲਾ ਗਿਆ, ਹਰ ਮਹੀਨੇ ਸਾਨੂੰ ਇੰਨੇ ਪੈਸੇ ਭੇਜ ਦੇ। ਪੇਰੈਂਟਸ ਨੂੰ ਤੇ ਬੱਚਿਆਂ ਨੂੰ ਇਹ ਦੋਨਾਂ ਨੂੰ ਇਹ ਡਿਸਾਈਡ ਕਰਨਾ ਪੈਣਾ ਵੀ ਜੇ ਤੁਸੀਂ ਪੜ੍ਹਨ ਲਈ ਜਾ ਰਹੇ ਹੋ ਤਾਂ ਤੁਹਾਡਾ ਸਟੂਡੈਂਟ ਵੀਜ਼ਾ ਹੈਗਾ ਤੇ ਘੱਟੋ ਘੱਟ ਸਾਲ ਛੇ ਮਹੀਨੇ ਤੁਹਾਨੂੰ ਲੱਗ ਸਕਦੇ ਉੱਥੇ ਸਰਵਾਈਵ ਕਰਨ ਤੇ। ਬੱਚਿਆਂ ਨੂੰ ਪ੍ਰੈਸ਼ਰਾਈਜ਼ ਨਾ ਕਰਨ, ਪੇਰੈਂਟਸ ਬੱਚਿਆਂ ਨੂੰ ਪ੍ਰੈਸ਼ਰਾਈਜ਼ ਨਾ ਕਰਨ ਵੀ ਉਹ ਪੈਸੇ ਭੇਜਣੇ ਸ਼ੁਰੂ ਕਰ ਦੇਣ। ਜੇ ਤੁਸੀਂ ਇਸ ਤਰ੍ਹਾਂ ਦੀ ਸਿਸਟਮ ਨਾਲ ਚੱਲੋਗੇ, ਤੁਹਾਡੇ ਬੱਚੇ ਵੀ ਪਰੇਸ਼ਾਨ ਰਹਿਣਗੇ, ਕਿਤੇ ਨਾ ਕਿਤੇ ਉਹ ਮਿਸਗਾਈਡ ਵੀ ਹੋਣਗੇ, ਉਹ ਹੋ ਸਕਦਾ ਸਟੱਡੀ ਨਾ ਪੂਰੀ ਕਰ ਪਾਉਣ, ਤਾਂ ਉਹ ਲੰਮਾ ਟਾਈਮ ਤੁਸੀਂ ਦਿੱਕਤਾਂ ਦਾ ਸਾਹਮਣਾ ਕਰੋਗੇ। ਇਹੀ ਸੁਨੇਹਾ ਹੈਗਾ ਪੇਰੈਂਟਸ ਨੂੰ।
ਬਹੁਤ ਬਹੁਤ ਸ਼ੁਕਰੀਆ ਭੁੱਲਰ ਸਾਹਿਬ। ਇਹ ਸੀ ਸਿਮਰਜੀਤ ਸਿੰਘ ਭੁੱਲਰ, ਜਿਨ੍ਹਾਂ ਨੇ ਖੁੱਲ੍ਹ ਕੇ ਵਿਦੇਸ਼ ਜਾਣ ਵਾਲੇ ਬੱਚਿਆਂ ਨੂੰ ਨਿੱਕੀ ਨਿੱਕੀ ਜਾਣਕਾਰੀ ਦਿੱਤੀ ਹੈ। ਉਮੀਦ ਕਰਦੇ ਹਾਂ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਹੋਊਗੀ। ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਪੰਜਾਬੀ।